ਤੇ ਹੁਣ ਤੁਸੀਂ ਹਾਲਾਤ ਕੀ ਹੈਗੇ ਤੁਹਾਡੇ?
ਹਾਲਾਤ ਦੱਸੋ ਤੁਸੀਂ, ਨੁਕਸਾਨ ਤਾਂ ਤੁਸੀਂ ਸਾਡਾ ਕੀਤਾ।
ਅੱਛਾ।
ਤੇ ਅਸੀਂ ਹਾਲਾਤ ਕਾਹਦੇ ਵੇਖਣੇ ਨੇ?
ਅੱਛਾ, ਹਾਲਾਤ ਅਸੀਂ ਦੇਖਣੇ ਆ।
ਚਲੋ ਆ ਜਾਓ, ਬਾਹਰ ਆ ਜਾਓ।
ਕੀ ਹੈ? ਚਲੋ ਪੁੱਤਰ, ਚੱਲ ਚੱਲ।
ਮੈਂ ਕੀ ਆ, ਕੁਛ ਨਹੀਂ।
ਉਧਰ ਚੱਲ, ਉਧਰ। ਕੀ ਕਹਿੰਦਾ ਸੀ?
ਤੇ ਹੁਣ ਤੁਸੀਂ ਹਾਲਾਤ ਕੀ ਹੈਗੇ ਤੁਹਾਡੇ?
ਹਾਲਾਤ ਦੱਸੋ ਤੁਸੀਂ, ਨੁਕਸਾਨ ਤਾਂ ਤੁਸੀਂ ਸਾਡਾ ਕੀਤਾ।
ਅੱਛਾ।
ਤੇ ਅਸੀਂ ਹਾਲਾਤ ਕਾਹਦੇ ਵੇਖਣੇ ਨੇ?
ਅੱਛਾ, ਹਾਲਾਤ ਅਸੀਂ ਦੇਖਣੇ ਆ।
ਚਲੋ ਆ ਜਾਓ, ਬਾਹਰ ਆ ਜਾਓ।
ਕੀ ਹੈ? ਚਲੋ ਪੁੱਤਰ, ਚੱਲ ਚੱਲ।
ਮੈਂ ਕੀ ਆ, ਕੁਛ ਨਹੀਂ।
ਉਧਰ ਚੱਲ, ਉਧਰ। ਕੀ ਕਹਿੰਦਾ ਸੀ?
ਰਾਤ ਦੀ ਡਿਊਟੀ ਹੈ ਤੁਹਾਡੀ ਇਹ? ਰਾਤ ਦੀ ਡਿਊਟੀ ਇੱਥੇ ਹੈ? ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਸੁਬਾਹ ਅੱਠ ਵਜੇ ਤੱਕ ਜਨਾਬ।
ਸਵੇਰ ਅੱਠ ਵਜੇ ਤੱਕ। ਤੇ ਹੁਣ ਤੁਸੀਂ ਹਾਲਾਤ ਕੀ ਹੈਗੇ ਤੁਹਾਡੇ?
ਹਾਲਾਤ ਦੱਸੋ ਤੁਸੀਂ, ਨੁਕਸਾਨ ਤਾਂ ਤੁਸੀਂ ਸਾਡਾ ਕੀਤਾ।
ਅੱਛਾ।
ਤੇ ਅਸੀਂ ਹਾਲਾਤ ਕਾਹਦੇ ਵੇਖਣੇ ਨੇ?
ਅੱਛਾ, ਹਾਲਾਤ ਅਸੀਂ ਦੇਖਣੇ ਆ।
ਚਲੋ ਆ ਜਾਓ, ਬਾਹਰ ਆ ਜਾਓ।
ਕੀ ਹੈ? ਚਲੋ ਪੁੱਤਰ, ਚੱਲ ਚੱਲ।
ਮੈਂ ਕੀ ਆ, ਕੁਛ ਨਹੀਂ।
ਉਧਰ ਚੱਲ, ਉਧਰ। ਕੀ ਕਹਿੰਦਾ ਸੀ?
ਨਹੀਂ, ਉਹ ਕਹਿੰਦਾ ਨੁਕਸਾਨ ਤੁਸੀਂ ਸਾਡਾ ਕਰਤਾ।
ਨਹੀਂ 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 ਸਰ, ਨਹੀਂ ਨਹੀਂ।
ਇਹਦਾ ਆਪ- ਆਪਦਾ ਨੁਕਸਾਨ ਕਿੰਨਾ ਕੁ ਹੋਇਆ ਪਿਆ ਤਾਂ ਦੇਖੋ।
ਜੋ ਹੋ ਗਿਆ ਹੋ ਗਿਆ ਸਰ।
ਉਹ ਜਾ ਉਧਰ ਜਾ ਭਰਾਵਾ।
ਹੈਨਾ?
ਇਹ ਤਾਂ ਜੀ ਬਚਤ ਹੋ ਗਈ, ਚਲੋ ਕੋਈ ਗੱਲ ਨਹੀਂ। ਆ ਜਾਓ, ਆ ਜਾਓ ਸਰ, ਆ ਜਾਓ।
ਇਹ ਕਿੱਥੇ ਹੈ ਜੀ ਪੁਲਿਸ ਨਾਕਾ? ਇਹ ਕਿਹੜੀ ਜਗ੍ਹਾ ਤੇ ਹੈ?
ਮੋਗਾ ਡਿਸਟ੍ਰਿਕਟ ਦਾ।
ਮੋਗਾ ਜ਼ਿਲ੍ਹੇ 'ਚ ਕਿੱਥੇ ਹੈਗਾ?
ਇਹ ਚੂੜ ਚੱਕ ਹੈ।
ਇਹ ਨਵਾਂ ਚੂੜ ਚੱਕ?
ਹਾਂਜੀ।
ਇਹ ਨਵਾਂ ਚੂੜ ਚੱਕ ਜਿਹੜਾ ਇਹ ਰਾਤ ਨੂੰ ਇੱਥੇ, ਦਿਨ ਰਾਤ ਇੱਥੇ ਨਾ ਇੱਕ ਇਹ ਲੱਗਿਆ ਹੁੰਦਾ ਜੀ, ਜਿਹਨੂੰ ਅਸੀਂ ਕਹਿੰਦੇ ਆ ਵੀ ਨਾਕਾ। ਨਾਕਾ ਕਾਹਦਾ ਇਹ? ਇਹ ਮੈਂ ਬਹੁਤ ਵਾਰੀ ਆਉਣੇ ਆ, ਜਦੋਂ ਅਸੀਂ ਜਦੋਂ ਅਸੀਂ ਆਉਣੇ ਆ ਉਦੋਂ ਇਹ, ਹਾਂ, ਆ ਦੇਖੋ, ਇਹ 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 ਲਾਈਟਾਂ ਕਹਿੰਦੇ ਲੱਗੀਆਂ ਹੋਈਆਂ ਇਹਦੇ ਤੇ, ਇਹਦੇ ਤੇ ਕੋਈ ਲਾਈਟ ਨਹੀਂ ਹੁੰਦੀ, ਕੋਈ ਰਿਫਲੈਕਟਰ ਨਹੀਂ।
ਦੇਖੋ, ਉਹ ਲਾਈਟ ਗਈ ਪਈ ਹੈ, ਆਹ ਦੇਖੋ, ਆ ਸਾਡੇ ਨਾਕੇ ਦੀਆਂ ਲਾਈਟਾਂ।
ਇੱਕ ਵੀ ਰਿਫਲੈਕਟਰ ਦਿਖਾ ਦਿਓ ਵੀ ਕਿਤੇ ਲਾਈਟ ਪੈਂਦੀ ਹੈ, ਉਧਰੋਂ ਲਾਈਟਾਂ ਪੈ ਰਹੀਆਂ, ਕੋਈ ਰਿਫਲੈਕਟਰ ਹੈਗਾ ਜੀ ਇੱਥੇ? ਦੱਸੋ ਤੁਸੀਂ।
ਨਹੀਂ, ਮੇਰੀ ਸੁਣੋ, ਆਹ ਦੇਖੋ ਇਹ ਲਾਈਟਾਂ, ਆਹ ਕੈਮਰੇ ਲੱਗੇ ਆ, ਕੈਮਰੇ ਚੱਲ ਰਹੇ ਆ।
ਸਰ ਉਧਰ ਇਹ ਇਹ ਸਰ, ਇਹ ਲਾਈਟਾਂ ਕਿਹਨੇ ਕਿਹਨੇ ਵੇਖਣੀਆਂ?
ਨਹੀਂ, ਮੇਰੀ ਸੁਣੋ, ਮੇਰੀ ਤੁਸੀਂ ਮੇਰੀ ਸੁਣੋ, ਤੁਸੀਂ ਸਿਆਣੇ, ਜੋ ਓਵਰਟੇਕ ਕਰੂਗਾ ਬੰਦਾ ਫਿਰ ਤਾਂ ਮਰਨਾ ਹੀ ਮਰਨਾ।
ਸੜਕ ਤੇ ਚ- ਚਲਾਊ ਬੰਦਾ ਕਿ ਆਹ ਲਾਈਟਾਂ ਦੇਖ ਕੇ ਚੱਲੂਗਾ? ਹਾਂ, ਮੈਂ ਕਿਹਾ ਜੀ ਸਾ- ਉਹ ਉਹ ਸਰ ਨੈਸ਼ਨਲ ਹਾਈਵੇ ਹੈ।
ਦੋਨੇ ਗੱਡੀਆਂ ਜਾ ਰਹੀਆਂ, ਉਹ ਕੈਮਰੇ 'ਚ ਫੋਟੋ। ਮੇਰੀ ਇੱਕ ਮਿੰਟ ਬੇਨਤੀ ਸੁਣ ਲਓ, ਕੈਮਰੇ ਸਾਡੇ ਲੱਗ ਰਹੇ ਆ, ਇਹਦੇ 'ਚ ਸਾਰਾ ਕੁਝ ਰਿਕਾਰਡਿੰਗ ਆ ਤੇ ਬਿਲਕੁਲ ਨਾਲ ਬਿਲਕੁਲ ਬਰਾਬਰ ਜਾ ਰਿਹਾ।
ਹਾਂਜੀ, ਮੈਂ ਕਿਹਾ ਜੀ ਇਹਦੇ ਤੇ ਰਿਫਲੈਕਟਰ ਲਵਾਓ, ਰਿਫਲੈਕਟਰ ਲਵਾਓ ਇਹਦੇ ਤੇ ਕੁਝ ਜਾਂ ਇਹਨੂੰ ਚੱਕੋ।
ਚਲੋ ਠੀਕ ਹੈ ਸਰ, ਤੁਸੀਂ ਪੜ੍ਹੇ ਲਿਖੇ ਬੰਦੇ ਹੋ, ਕੋਈ ਨਾ ਲਵਾ ਲਾਂਗੇ, ਲਵਾ ਲਾਂਗੇ। ਸੌਰੀ ਸਰ, ਮੇਰੀ ਸੁਣੋ ਗੱਲ, ਆਹ ਦੇਖੋ, ਉਹ ਵੇਖ ਲਓ, ਉਧਰ ਵੱਜਿਆ ਜਾ ਕੇ ਪਰਲੇ ਪਾਸੇ।
ਹਾਂ, ਆਹ ਦੇਖੋ, ਉਹ ਉਹ- ਉਹ ਬ- ਬੰਦੇ ਬਚ ਗਏ। ਅਸੀਂ ਅਸੀਂ ਉਹਨਾਂ ਦੀ ਜਾਨ ਦੀ ਕੀਮਤ ਨਹੀਂ ਆਪਾਂ ਗਿਣਦੇ,
ਨਹੀਂ, ਅਸੀਂ ਸਾਡੀ ਮੇਰੀ ਸੁਣੋ, ਐਸਾ ਸਾਰਾ ਕੁਝ ਕੀਤਾ ਵਾ।
ਉਹਨਾਂ ਦੀ ਜਾਨ ਦੀ ਕੀਮਤ ਨਹੀਂ ਆਪਾਂ ਨੂੰ।
ਪਲੀਜ਼ ਸੌਰੀ, ਸੌਰੀ, ਨਹੀਂ ਗਲਤ ਗਲਤ ਗੱਲ।
ਇਹ ਲੱਗਦਾ ਵੀ ਸਰ,
ਮੈਂ ਤਾਂ ਸਾਡਾ ਨਾਕਾ ਹੀ ਪਰਲੇ ਪਾਸੇ ਮਾਰਿਆ ਚੱਕ ਕੇ, ਇੱਧਰੋਂ ਆਹ ਮਾਰਿਆ।
ਹਾਂ, ਤੇ ਨਾਕਾ ਆਹ ਦੇਖੋ ਨਾ, ਦਿਸਦਾ ਨਹੀਂ ਕਿਸੇ ਨੂੰ ਕੁਝ।
ਉਹ ਦਿਸਦਾ ਨਹੀਂ, ਲਾਈਟਾਂ ਚੱਲਦੀਆਂ ਹੁਣ ਦੇਖੀ ਸਰ, ਹੁਣ ਕਿਵੇਂ ਦੇਖੀਏ?
ਉਹ ਉਹ ਦੇਖੋ, ਆ ਹੁਣ ਵੀ ਹਜੇ ਚੁਕਾਈਏ ਆਪਾਂ, ਹੁਣ ਵੀ ਚੁਕਾਈਏ ਆਪਾਂ।
ਨਹੀਂ ਪਲੀਜ਼ ਪਲੀਜ਼, ਨਹੀਂ ਸੌਰੀ। ਇਹ ਚੁਕਾਉਣੇ ਆ, ਚੁਕਾਉਣੇ ਆ, ਪਰ ਸਾਨੂੰ ਸਾਨੂੰ ਗੱਲ ਤਾਂ ਕਰ ਲੈਣ ਦਿਓ, ਮਾੜਾ ਮੋਟਾ ਚੱਕਣ ਦਿਓ ਕਿਤੇ।
ਹਾਂ, ਉਹ ਇਹ ਜਿਹੜਾ ਚੂੜ ਚੱਕ ਨਾਕਾ ਲੱਗਿਆ ਨਾ, ਇੱਥੇ ਰਾਤ ਨੂੰ ਕੋਈ ਰਿਫਲੈਕਟਰ ਨਹੀਂ ਹੁੰਦਾ, ਕੋਈ ਲਾਈਟ ਨਹੀਂ ਹੁੰਦੀ। ਇਹ ਐਡੇ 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 ਹੈਵੀ ਇਹ ਆ ਆਹ ਲੋਹੇ ਦੇ ਡਿਵਾਈਡਰ ਲੱਗੇ ਆ। ਇਹ ਸਾਰਾ ਕੁਝ ਕਾਰ ਵੱਜੀ ਆ, ਸਾਰਾ ਉਹਨੇ ਕਾਰ ਦਾ ਨੁਕਸਾਨ ਹੋਇਆ ਤੇ ਬੰਦੇ ਬਚ ਗਏ ਆ।
ਚਲੋ ਇਹ ਵੀ ਸ਼ੁਕਰ ਹੈ ਵੀ ਬੰਦੇ ਬਚ ਗਏ ਆ, ਪਰ ਦੇਖੋ ਕਿੰਨਾ ਬੁਰਾ ਹਾਲ ਹੋਇਆ। ਬਈ ਤੁਹਾਡਾ ਪਿੰਡ ਆਹੀ ਆ, ਤੁਹਾਨੂੰ ਲੱਗਦਾ ਵੀ ਇਹ ਸਹੀ ਹੈ? ਇਹ ਇਹ ਅ, ਅੱਗੇ ਵੀ ਰੋਜ਼ ਨ- ਨ-
ਕਰਦੇ ਹੀ ਯਾਰ, ਇਹ ਪੈਸੇ ਵਾਲਾ ਢੱਗ ਬਣਾਇਆ ਇਹ।
ਨਹੀਂ ਕੋਈ ਲਾਈਟ ਨਹੀਂ, ਕੋਈ ਰਿਫਲੈਕਟਰ ਨਹੀਂ, ਉੱਥੋਂ ਗੱਡੀ ਆਉਂਦੀ ਦਿਸਦੀ।
ਕੁਛ ਨਹੀਂ ਹੈ, ਰੋਜ਼ ਰੋਜ਼ ਹੀ ਇਹਨਾਂ ਦਾ ਇਹ ਹਾਲ ਆ, ਰੋਜ਼ ਹੀ ਪੰਜ ਚਾਰ ਟੁੱਟਦੇ ਆ ਬਾਹਰ ਗੇਟ 'ਤੇ ਰੋਜ਼।
ਹਾਂਜੀ, ਮੈਂ ਕਹਿੰਦਾ ਮੈਕਸਿਮਮ, ਮੈਂ ਕਹਿੰਦਾ ਪੌਣਾ ਮਹੀਨਾ ਹੋਇਆ ਨਵੇਂ ਬਣਿਆ ਨੂੰ, ਉਹ ਫੇਰ ਤੋੜਦੇ। ਹਾਂਜੀ, ਪੰਜ ਤਕਰੀਬਨ ਤਿੰਨ।
ਤਿੰਨ ਚਾਰ ਤਾਂ ਇੱਥੇ ਪਏ ਆ ਭੈਣ ਚੋਦ।
ਉਹ ਉਹ ਦੇਖੋ ਸਾ- ਉਹ ਸਾਰੇ ਆਹ ਸ- ਸੜਕ ਦੇ ਉਹ ਬੰਦੇ ਬਚ ਗਏ ਹੁਣ। ਉਹ ਅੱਛਾ, ਉਹ ਸ਼ਰਾਬੀ ਹੋਏ ਆ ਨਾਲੇ।
ਹਾਂ, ਆਪ ਆਪ ਹੀ ਰੱਜੇ ਹੁੰਦੇ ਆ ਇਹ।
ਉਹ ਲੁੱਕ ਗਿਆ, ਲੁੱਕ ਗਿਆ ਉਹ ਦੂਸਰਾ।
ਇਹ ਪੈਸੇ ਪਾਉਣ ਦਾ ਢੱਗ ਬਣਿਆ ਯਾਰ, ਉਹਦਾ ਲੜਾਈ ਭੈਣ ਚੋਦ ਤੇ ਪੈਸੇ ਡਾਲੇ ਹੋਏ ਫਿਰਨ।
ਉਹ ਦੇਖੋ।
ਹੋਈ ਆ ਰਹੀ ਆ ਰੋਕ।
ਹਾਂ, ਮੈਂ ਤਾਂ ਲਾਈਟ ਨਹੀਂ ਹੈਗੀ ਪੈਸੇ ਪੈਸੇ।
ਅੱਛਾ, ਹਜੇ ਵੀ ਨਹੀਂ ਪਾਸੇ ਕਰ ਰਹੇ, ਹੋਰ ਨੁਕਸਾਨ ਹੋਊਗਾ।